ਸतीश ਕੁਮਾਰ ਜੀ ਸतीश ਕੁਮਾਰ ਜੀ ਕੋਲਾਪਾਰਕ ਕਿਹੜਾ ਏਰੀਆ ਹੈ ਕਿ ਚੋਰੀ ਦੀ ਘਟਨਾ ਹੋਈ ਹੈ ਕੀ ਤੁਹਾਡੇ ਵਿੱਚ ਚੋਰੀ ਹੋਈ ਚੋਰੀ ਹੋ ਗਈ ਜੀ ਆਪਣੇ ਚੋਰੀ ਨਹੀਂ ਹੋਈ ਮਰੋ ਜਿੰਨੇ ਪਟ ਗਏ ਮੇਰੇ ਸਟਰ ਵੀ ਪਟ ਗਈ ਜੀ ਤੁਹਾਡੀ ਦੁਕਾਨ ਤਾਂ ਮੇਨ ਰੋਡ ਤੇ ਹੈ ਮੇਨ ਰੋਡ ਤੇ ਦੁਕਾਨੇ ਜੀ ਮੇਨ ਰੋਡ ਤੇ ਨਹੀਂ ਰਹੇਗਾ ਚੋਰਾਂ ਨੂੰ ਜੀ ਹਾਂ ਤਾਂ ਦੱਸੋ ਕੀ ਕੋਈ ਪੁਲਿਸ ਦੀ ਡਿਊਟੀ ਹੁੰਦੀ ਹੈ ਆਤ ਨੂੰ ਕੋਈ ਡਿਊਟੀ ਨਹੀਂ ਕੋਈ ਨਹੀਂ ਦਿਖਾਈ ਜਾਂਦਾ ਕਜੀ ਹਾਂਜੀ ਕੋਈ ਨਹੀਂ ਆਂਦਾ ਜੀ ਕੋਈ ਕਦੇ ਪੀ ਨਹੀਂ ਕਦੇ ਕੋਈ ਨਹੀਂ ਦੇਖਿਆ ਜੀ ਕੋਈ ਕੋਈ ਨਹੀਂ ਦੇਖਿਆ ਜੀ ਕਦੇ ਤੁਸੀਂ ਵੀ ਸਾਬ ਦੇ ਵੀ ਸ਼ਹਿਰ ਦਾ ਮੇਨ ਏਰੀਆ ਹੈਗਾ ਥਾਣੇ ਵੀ ਨੇੜੇ ਨੇ ਤੇ ਇੱਥੇ ਕੋਈ ਹੋ ਨਹੀਂਗਾ ਜੀ ਕੋਈ ਸੁਣਵਾਈ ਨਹੀਂ ਕਿਸਦੀ ਅੱਛਾ ਜੀ ਹਾਂਜੀ ਕੀ ਨਾਮ ਹੈ ਤੁਹਾਡਾ ਚਰਚਪਾਲ ਜੀ ਚਰਚਪਾਲ ਜੀ ਕੀ ਘਟਨਾ ਹੋਈ ਹੈ ਤੁਹਾਡੀ ਮਾਰਕੀਟ ਦਾ ਕੀ ਹਾਲ ਹੈ ਚੋਰੀ ਦੀ ਘਟਨਾ ਹੋਈ ਹੈ ਕੀ ਕਹੀ ਸੀ ਘਟਨਾ ਬਾਈ ਜੀ ਇੱਥੇ ਕੋਈ ਰਾਤ ਪੀਸੀਆਰ ਨਹੀਂ ਹੈਗੀ ਜੀ ਰਾਤ ਕੇ ਇਦੋਂ ਪਹਿਲਾਂ ਵੀ ਕੋਈ ਵੀ ਰਾਤ ਨੂੰ ਕੋਈ ਵੀ ਪੁਲਿਸ ਵਾਲਾ ਗੇੜਾ ਨਹੀਂ ਮਾਰਦਾ ਹੈਗਾ ਜੀ ਰਾਤ 1:00 ਬਜ ਕੇ 30-40 ਮਿੰਟ ਦੇ ਕਰੀਬ ਆਪਣੀ ਇੱਥੇ ਸਰਦਾਰ ਮੋਬਾਈਲ ਦੇ ਨਾਂ ਦੀ ਦੁਕਾਨ ਹੈ ਜੀ ਇਹਦਾ ਜਿੰਦਾ ਪਟਿਆ ਗਿਆ 3-4 ਲੱਖ ਦਾ ਨੁਕਸਾਨ ਹੋਇਆ ਬਾਕੀ ਸਾਰੀਆਂ ਦੁਕਾਨਾਂ ਦੇ ਜਿੰਦੇ ਟਰਾਈ ਕੀਤੇ ਗਏ ਨੇ ਬਾਈ ਜਿਹੜਾ ਉਹਨਾਂ ਤੋਂ ਟੁੱਟ ਗਿਆ ਉਹਦੇ ਲੈ ਗਏ ਪਰ ਪੁਲਿਸ ਉਦੋਂ ਕਿਤੇ ਵੀ ਇੱਥੇ ਕੋਈ ਪੁਲਿਸ ਨਹੀਂ ਹੈਗੀ ਸੀ ਇੰਨੀ ਮਹਿੰਗੀ ਮਾਰਕੀਟ ਆ ਬਾਈ ਸਾਰੀਆਂ ਮੋਬਾਈਲਾਂ ਦੀਆਂ ਦੁਕਾਨਾਂ ਨੇ ਜਦਕਿ ਉਰੇ ਇੱਕ ਪੁਲਿਸ ਵਾਲਾ ਜ਼ਰੂਰ ਲਾਉਣਾ ਚਾਹੀਦਾ ਬੈਂਕ ਵੀ ਇੱਥੇ ਦੇਖ ਲਓ ਤੁਸੀਂ ਐਕਸੈਸ ਬੈਂਕ ਵੱਡੀਆਂ ਬੈਂਕਾਂ ਨਹੀਂ ਆ ਪਰ ਕੋਈ ਵੀ ਵੀਰੇ ਉਰੇ ਇੱਥੇ ਪੁਲਿਸ ਦੀ ਕੋਈ ਵੀ ਰਾਖੀ ਨਹੀਂ ਹੈਗੀ ਹੁਣ ਸਾਡਾ ਇੱਥੇ ਨੁਕਸਾਨ ਹੋ ਗਿਆ ਨਾਰਮਲ ਜਮਾ ਵਿਚਾਰਾ ਘਰੋਂ ਮੁੰਡਾ ਹੈਗਾ ਉਹ ਨਵਾਂ ਕੰਮ ਕੀਤਾ ਸੀ ਆ ਕਿਰਾਏ ਤੇ ਦੁਕਾਨ ਹੈ ਜੀ ਜਿਆਦਾਤਰ ਸਾਡੇ ਮੋਹੱਲੇ ਨਾਲੇ ਕਿਰਾਏ ਤੇ ਦੁਕਾਨਾਂ ਹੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਬਈ ਹੀ ਮੰਗ ਆ ਵੀ ਜਲਦੀ ਤੋਂ ਜਲਦੀ ਜਿਹੜੇ ਵੀ ਚੋਰਾਂ ਨੇ ਕੀਤਾ ਹੈ ਕੰਮ ਉਹਨਾਂ ਨੂੰ ਫੜਿਆ ਜਾਵੇ ਤੇ ਸਾਡਾ ਜਿਹੜਾ ਘਾਟਾ ਉਹਨੂੰ ਕਵਰ ਕਰਵਾਇਆ ਜਾਵੇ ਕੀ ਨਾਮ ਹੈ ਬੀਜੀ ਅਮਨਦੀਪ ਸਿੰਘ ਜੀ ਅਮਨਦੀਪ ਸਿੰਘ ਜੀ ਆ ਉੱਲਾ ਪਰਚੀ ਚੋਰੀ ਹੋਈ ਹੈ ਤੁਹਾਡੀ ਦੁਕਾਨ ਚੋਰੀ ਹੋਈ ਹੋਰ ਬਾਕੀ ਕੀ ਹੈ ਸੀਸੀਟੀਵੀ ਵਿੱਚ ਦੇਖਿਆ ਵੀ ਸੀ ਸੀਸੀਟੀਵੀ ਦੇ ਵਿੱਚ ਵੀਰੇ ਸਾਫ ਹੋ ਗਿਆ ਜੀ ਬੰਦੇ ਦੀ ਫੋਟੋ ਵੀ ਆ ਗਈ ਆ ਉਹ ਸੀ ਕਲੀਅਰ ਕਰਾਂਗੇ ਤੇ ਆ ਸਾਰਾ ਕੁਝ ਹੀ ਖਾਲੀ ਕਰ ਗਏ ਨੇ ਜਿਹੜਾ ਜਿਹੜਾ ਰੁਪਿਆ ਸੀ ਇੱਥੇ ਪੈਸੇ ਪਏ ਸੀ ਫੋਨ ਪਏ ਸੀ ਲੈਪਟਾਪ ਪਿਆ ਸੀਗਾ ਅਸੈਸਰੀ ਸੀ ਸਾਰੀ ਇੱਧਰ ਅਸੈਸਰੀ ਪਈ ਸੀ ਆਵਰੇ ਅਸੈਸਰੀ ਸੇ ਸਾਰੀ ਖਾਲੀ ਕਰ ਗਈ ਮਤਲਬ 50% ਅਸੈਸਰੀ ਸਾਰੀ ਰਹਿ ਚੁੱਕੇ ਨੇ ਜੀ ਉਹ ਕਿਸੇ ਨੇ ਕਮਾਉਂਦਾ ਸਮਾਨ ਹੋਣਾ ਤੁਹਾਡੇ ਤਕਰੀਬਨ ਬਹਤ ਅਸੀਂ ਐਸਟੀਮੇਟ ਲਾਇਆ ਨਹੀਂ ਤਕਰੀਬਨ 4-5 ਲੱਖ ਰੁਪਏ ਦਾ ਹੋਊਗਾ ਜੀ ਸਰੀਕ ਕਿ ਕਿੰਨੇ ਕ ਵਜੇ ਦੀ ਘਟਨਾ ਹੈ ਤੇ ਇਹ ਡੇਢ ਕ ਡੇਢ ਕ ਵਜੇ ਆਈ ਨਹੀਂ ਜੀ ਉਹ 1 ਵਜੇ 59 ਮਿੰਟ ਤੇ ਹੋਣੇ ਗਲ ਗਏ ਉਹ ਠੀਕ ਹੈ ਕਿੰਨੇ ਬੰਦੇ ਸੀਗੇ ਤਿੰਨ ਬੰਦੇ ਸੀਗੇ ਜੀ ਤੁਸੀਂ ਕਿੱਥੇ ਚੈੱਕ ਕੀਤਾ ਹੈ ਅ ਫੁਟੇਜ ਆ ਗਈ ਸਾਡਲੇ ਵੇ ਸੀਸੀਟੀਵੀ ਫੁਟੇਜ ਨਿਕਲ ਆਈ ਤੁਸੀਂ ਸਮਝਦੇ ਨਹੀਂ ਵੀ ਕੋਲਾਪੁਆਰਕ ਪੋਸ਼ ਏਰੀਆ ਸ਼ਹਿਰ ਦੇ ਵਿੱਚ ਹੈ ਵੀ ਸਮਝਦੇ ਆਂ ਜੀ ਤਾਂ ਹੀ ਦੋਰੇ ਦੁਕਾਨ ਲਈ ਬੈਠੇ ਆਂ 22000 ਰੁਪਏ ਰੈਂਟ ਭਰ ਰਹੇ ਆਂ ਇਹੀ ਕਾਰਨ ਕਰਕੇ ਭਰ ਰਹੇ ਆਂ ਜੀ ਵੀ ਪੌੜ ਸ਼ੇਰੀਆ ਕਰਕੇ ਕੀ ਭਰ ਰਹੇ ਆਂ ਵੀ ਹਾਂ ਚਲੋ ਵੀ ਸੇਫ ਏਰੀਆ ਅਸੀਂ ਤਾਂ ਸਾਨੂੰ ਤਾਂ ਇਹਦੀ ਵੀ ਇੱਥੇ ਕੋਈ ਸਿਕਿਉਰਿਟੀ ਗਾਰਡ ਰੱਖਣ ਦੀ ਵੀ ਲੋੜ ਵੀ ਹਾਂ ਇੱਥੇ ਕੀ ਦਿੱਕਤ ਆਣੀ ਆ ਨੀਅਰ ਬਾਏ ਐਕਸਿਸ ਬੈਂਕ ਆ ਕੋਟਕ ਬੈਂਕ ਆ ਹਰਮਨੋਟਲਾ ਸਾਰੇ ਬੜੇ ਬੜੇ ਬ੍ਰਾਂਚਾ ਨੇ ਉਰੇ ਵੀ ਫਿਰ ਵੀ ਆ ਜਗ੍ਹਾ ਤੇ ਇੱਥੇ ਆ ਕੇ ਚੋਰੀ ਹੋ ਰਹੀ ਹੈ ਬਸ ਸਟੈਂਡ ਦੇ ਲਵੇ ਆ ਠਾਣਾ ਚੌਂਕੀ ਲਵੇ ਪੈਂਦੀ ਆ ਸਾਰਾ ਕੁਝ ਹੀ ਲਵੇ ਆ ਜੀ ਜੇ ਹੁਣ ਕੋਈ ਗੱਲ ਕਰੀਓ ਵੀ ਅਸੀਂ ਵੀ ਸੇਫ ਨਹੀਂ ਹੈਗੇ ਬਾਹਰ ਅੰਦਰ ਤਾਂ ਕੋਈ ਵੀ ਸੇਫ ਨਹੀਂ ਹੈਗਾ ਫਿਰ ਸੀਐਮ ਦੀ ਉਹ ਕੋਈ ਨਾ ਸੀ ਸੀਐਮ ਸੀਟੀ ਹੈ ਜੀ ਇਹ ਸੀਐਮ ਸੀਟੀ ਦੇ ਵਿੱਚ ਤੁਹਾਨੂੰ ਤੁਸੀਂ ਆਪ ਸਹਬ ਨਾਲ ਲਾ ਲਓ ਵੀ ਪੋਰਸ਼ ਏਰੀਆ ਜੀ ਮਤਲਬ 90% ਬੰਦੇ ਦੌਰੇ ਲੋਕਣ ਰੋਜ਼ ਦੀ ਰੋਜ਼ ਆਉਂਦੇ ਨੇ ਸੰਗਰੂਰ ਦੇ ਰੋਜ਼ ਦੀ ਰੋਜ਼ 90% ਬੰਦਾ ਦੌਰੇ ਆਉਂਦੇ ਹੀ ਆਉਂਦਾ ਰਾਤ ਨੂੰ 12 1 ਵਜੇ ਤੱਕ ਮਾਰਕੀਟਾਂ ਪਿੱਛੇ ਵਾਲੀ ਖੁੱਲੀ ਰਹਿੰਦੀ ਆ ਚਿਕਨ ਮਾਰਕੀਟਾਂ ਪਿੱਛੇ 12 ਵਜੇ ਤੱਕ ਉਹ ਖੁੱਲੀ ਰਹਿੰਦੀ ਆ ਜੇ ਆਪਾਂ ਕਹੀ ਸਾਡੇ ਹਿਸਾਬ ਨਾਲ ਤਾਂ ਉਹ ਚੜਦਾ ਜਾਂਦੀ ਹੈ ਜੀ ਤੁਸੀਂ ਮੀਟੀਚ ਨਿਕਲ ਕਿੰਨੇ ਘੰਟਾ ਕਿੰਨੇ ਟਾਈਮ ਲਾ ਕੇ ਗਏ ਨੇ ਉਹ 15 ਕਿ ਮਿੰਟਾਂ ਚ ਸਾਰਾ ਕੁਝ ਕਰ ਗਏ ਜੀ 14 15 ਮਿੰਟ ਬਾਕੀ ਦੁਕਾਨਾਂ ਦੀ ਕੋਸ਼ਿਸ਼ ਕੀਤੀ ਸੀ ਬਾਕੀ ਉਹ ਸ਼ਰੇ ਤੋਂ ਤੁਰ ਕੇ ਆਏ ਨੇ ਜੀ ਸਾਰਿਆਂ ਤੇ ਰਾਡ ਪਾ ਕੇ ਦੇਖਿਆ ਉਹਨਾਂ ਨੇ ਕੈਮਰੇ ਤੋੜ ਕੇ ਦੇਖੇ ਨੇ ਕੈਮਰਾ ਕਿਸੇ ਦਾ ਵਲਵ ਉਹ ਜਿੰਦੇ ਤੋੜ ਕੇ ਦੇਖੇ ਨੇ ਕਈਆਂ ਦੇ ਜਿੰਦੇ ਰੋਟੇ ਨਹੀਂ ਉਰੇ ਆ ਕੇ ਬਸ ਜਿੰਦਾ ਟੁੱਟ ਗਿਆ ਉਹ ਛੇਤੀ ਛੇਤੀ ਆਏ ਮੇਰੇ ਅੰਦਰ ਮਤਲਬ ਮੋਟਰਸਾਈਕਲ ਵੀ ਖੜਾ ਸੀ ਪਰ ਗੇਟ ਅੰਦਰ ਨੂੰ ਖੁੱਲਿਆ ਬਾਹਰ ਨੂੰ ਖੁੱਲਿਆ ਨਹੀਂ ਹੈਗਾ ਉਹਨਾਂ ਤੋਂ ਜੇ ਬਾਹਰ ਨੂੰ ਖੁੱਲਿਆ ਤਾਂ ਮੋਟਰਸਾਈਕਲ ਨਾਮ ਹੈ ਮੇਰਾ ਨਾਮ ਬਾਈ ਜਸ਼ਵਿੰਦਰ ਤਾਂ ਕਿੱਥੇ ਡਿਊਟੀ ਲੱਗੀ ਲੱਗੀ ਕਿੱਥੇ ਐਤਰਾ ਬਾਈ ਕੋਲਾਪਾਰਕ ਚ ਅੱਛਾ ਸਾਰਾ ਕੋਲਾਪਾਰਕ ਦੇਖਦੇ ਹੋ ਤੁਸੀਂ ਨਾ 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 ਵੀਰੇ ਇਕੱਲੇ ਫੋਨ ਨਾ ਫੋਨ ਵਾਲੀਆ ਦੁਕਾਨਾਂ ਚੈੱਕ ਕਰਦਾ ਹਾਂ ਨਾ ਕੀ ਹੋਇਆ ਕਰਾ ਦੇ ਨੇ ਚੋਰੀ ਹੋਈ ਹੈ ਤੇ ਤੁਸੀਂ ਕਿੱਥੇ ਸੀਗੇ ਵੀਰੇ ਮੈਂ ਘੇੜਾ ਮਾਰ ਕੇ ਗਿਆ 1 ਵਜੇ ਪਹਿਲਾਂ ਤਾਂ ਹਾਂ ਫੇਰ ਕੱਲ ਮੈਂ 2 ਵਜੇ ਘੇੜਾ ਮਾਰਦਾਗਾ ਨਾ ਉਦੋਂ ਜਿੰਦੇ ਟੁੱਟੇ ਪਏ ਸੀ ਤੇ ਮੈਂ ਇਹਨਾਂ ਨੂੰ ਫੋਨ ਕੀਤਾ ਨਾ ਤੇ ਕਿੰਨੇ ਮੈਂ ਫੋਨ ਕੀਤੇ ਇਹਨਾਂ ਨੇ ਫੋਨ ਮੇਰੇ ਚੱਕਿਆ ਨਹੀਂ ਹੈਗਾ ਫਿਰ ਮੁਲਾਜ਼ਮਾਂ ਨੂੰ ਫੋਨ ਕੀਤਾ ਫੇਰ ਆਇਓ ਫੇਰ ਇਸ ਪਲੈਂਟਰ ਤੇ ਤਿੰਨੇ ਜਣੇ ਮੂੰਹ ਬੰਨੇ ਹੋਇਤੀ ਇੱਥੋਂ ਆ ਹਾਟਲ ਤੋਂ ਨਾ ਵੀਰੇ ਇੱਥੋਂ ਐ ਮੋੜ ਕੇ ਤੇ ਫਿਰ ਮੈਂ ਉੱਥੇ ਲੜਕਰਾ ਮਾਰਿਆ ਮੈਂ ਖੜੋ ਮਾਰਿਆ ਫੇਰ ਉਹ ਬਾਈ ਇੱਧਰ ਦੀ ਐ ਭੱਜ ਗਏ ਸਰਕਾਰੀ ਹਾਂ ਹਾਂ ਮੁਲਾਜ਼ਮ ਨੂੰ ਫੋਨ ਕੀਤਾ ਵੀਰੇ ਕਿਹਨੇ ਮੁਲਾਜ਼ਮ ਨੂੰ ਕਿਹਨੂੰ ਕੀਤਾ ਸੀਗਾ ਵੀਰੇ ਹਰਪ੍ਰੀਤ ਇੱਕ ਮੁੰਡਾ ਹੋਰ ਨੇ ਕਿਹੜੇ ਇੱਥੇ ਮੁਲਾਜ਼ਮ ਗੇੜਾ ਕੱਢਦੇ ਨੇ ਰਾਤ ਨੂੰ ਪੀਸੀਆਰ ਪੀਸੀਆਰ ਵਾਲੇ ਫੇਰ ਆਏ ਨਹੀਂ ਹੈਗੇ ਉਹ ਵੀਰੇ ਆ ਗਏ ਤੀ ਫਿਰ ਅਸੀਂ ਲੱਭਣ ਦੀ ਕੋਸ਼ਿਸ਼ ਕਰੀ ਉਹ ਭੱਜ ਗਿਆ ਤੀ ਵੀਰੇ ਮੋਟਰਸਾਈਕਲ ਲੈ ਕੇ ਪੀਸੀਆਰ ਵਾਲੇ ਨੇ ਲੱਭਿਆ ਉਹਨਾਂ ਨੂੰ ਹੱਲ ਬੰਦੀ ਕੋਸ਼ਿਸ਼ ਕਰੀਏ ਵੀਰੇ ਫੋਲ ਮੈਂ ਨਾਲ ਗਿਆਗਾ ਪੀਸੀਆਰ ਵਾਲੇ ਦੇ ਰਾਤ ਨੂੰ ਪੀਸੀਆਰ ਵਾਲੇ ਕਿੰਨੇ ਕ ਵਾਰ ਕੀੜਾ ਮਾਰ ਜਾਂਦੇ ਨੇ ਵੀਰੇ ਕੰਮ ਛੇ ਕੰਮ ਵੀਰੇ 3-4 ਕਿਲੀ ਕੀੜਾ ਤਾਂ ਮਾਰਦੇ ਆ ਪੀਸੀਆਰ ਵਾਲੇ ਵੀਰੇ ਇਤਨੀ ਮੂਰਤੀ ਆਉਂਦੇ ਹੁੰਦੇ ਨੇ ਨਾ ਉੱਥੋਂ ਦੇਖੋ ਤੁਸੀਂ ਕੈਮਰੇ ਤੋਂ ਰਾਤ ਦੀ ਪੂਰੀ ਡਿਊਟੀ ਨਹੀਂ ਹੈਗੀ ਇਹ ਕਿਵੇਂ ਮੇਰੀ ਵੀਰੇ ਪੂਰੀ ਰਾਤ ਦੀ ਨਹੀਂ ਹੈਗੀ ਡਿਊਟੀ ਨਹੀਂ ਰਾਤ ਦੀ ਇਹ ਡਿਊਟੀ ਮੇਰੀ ਹੈਗੀ ਇੱਕ ਵੀਰੇ ਐ ਲੈ ਲਓ ਵੀ 10:30 ਵਜੇ ਸਟਾਰਟ ਹੁੰਦੀ ਹੈਗੀ ਤੇ 4 ਵਜੇ ਖਤਮ ਹੋ ਗਏ। ਦੁਕਾਨਦਾਰ ਦਾ ਕਹਿਣਾ ਹੈ ਵੀ ਤੁਸੀਂ ਉਹਨੂੰ ਫੋਨ ਕਰਕੇ ਕਿਹਾ ਵੀ ਕੋਈ ਗੱਲ ਨਹੀਂ ਕੁਝ ਨਹੀਂ ਹੋਇਆ ਹੈਗਾ ਮੈਂ ਜਿੰਦੇ ਲਾਦੇ। ਜਦਕਿ ਦੁਕਾਨਦਾਰ ਦਾ ਕਹਿਣਾ ਉਥੇ ਚੋਰੀ ਹੋਈ ਉਹਨਾਂ ਦਾ ਲੈਪਟਾਪ ਤੇ ਫੋਨ ਵਗੈਰਾ ਚੋਕੇ ਗਏ ਨੇ। ਮੀਰੇ ਮੈਂ ਦੁਕਾਨਦਾਰ ਨੂੰ ਕਿੰਨੇ ਫੋਨ ਕੀਤੇ ਨੇ। ਆ ਮੇਰੇ ਕੋਲ ਰਿਕਾਰਡ ਆ ਨਾ ਫੋਨਾਂ ਦਾ। ਉਹਨਾਂ ਨੇ ਆਏ ਹੀ ਨਹੀਂ ਹੈਗੇ। ਫਿਰ ਮੈਂ ਵੀਰੇ ਉਰੋਂ ਗਿਆ ਗਿਆ ਲਾਲੋ ਵੀ 4:30 ਵਜੇ ਗਿਆ ਮੈਂ। ਪਹਿਲਾਂ ਮੈਂ ਫੋਨ ਕਰਦੀ ਰਿਹਾ ਉਹਨਾਂ ਨੂੰ ਐ ਲਾਲੋ ਵੀ ਮੈਂ 2 ਵਜੇ ਲੱਗ ਗਿਆ ਤੇ ਫੋਨ ਕਰਨਾ। ਨੋਬੇ ਤੁਮਾਰੇ ਵੀ ਆਈਂ ਬਈ ਆਈਂ ਇਹਨਾਂ ਨੇ ਫੋਨ ਨਹੀਂ ਚੱਕਿਆ ਹੈਗੇ ਆਪਣਾ ਕੋਈ ਵੀ ਟੈਂਡ ਨਹੀਂ ਕੀਤਾ 15 ਵੀ ਫੋਨ ਕੀਤੇ ਹੋਏ ਨੇ ਫਿਰ ਮੈਂ ਚੱਲ ਪੁਲਿਸ ਕਿੰਨੇ ਟਾਈਮ ਚ ਆ ਗਈ ਸੀ ਪੁਲਿਸ ਵੀਰੇ ਆ ਗਏ ਤੇ ਐਂ ਲਾ ਲਓ ਮੈਂ ਫੋਨ ਕਰਿਆ 15-20 ਮਿੰਟਾਂ ਦੇ ਵਿੱਚ ਵਿੱਚ ਪੁਲਿਸ ਆ ਗਈ ਸੀ ਕੋਲਾ ਪਾਰਕ ਸ਼ਹਿਰ ਦਾ ਮੇਨ ਏਰੀਆ ਦਾ ਦੋਨੋਂ ਥਾਰੇ ਲਗਭਗ ਕਿਲੋਮੀਟਰ ਦੀ ਦੂਰੀ ਤੇ ਚੋਰੀਆਂ ਹੋ ਜਨ ਸਭ ਕਿਸ ਤਰ੍ਹਾਂ ਲੈ ਕੇ ਗਏ ਉਹਨੇ ਚੋਰੀ ਹੋਈ ਹੈ ਜੀ ਮੁਕੱਦਮਾ ਦਰਜ ਕਰਕੇ ਇਹਨੂੰ ਟ੍ਰੇਸ ਕਰਦੇ ਹਾਂ ਪਹਿਲਾਂ ਵੀ ਸ਼ਹਿਰ ਚੋਰੀਆਂ ਹੋਈਆਂ ਟਰੇਸ ਕੀਤੀਆਂ ਨੇ ਅਸੀਂ ਸਰ ਮੇਨ ਬੈਂਕ ਨੇ ਉਹਦੇ ਸਾਰੇ ਬੈਂਕ ਨੇ ਪੌਸ਼ ਏਰੀਆ ਦਾ ਚੋਰ ਇੰਨਾ ਟਾਈਮ ਲਾ ਕੇ ਪਰ ਫਿਰ ਇਹ ਕਿ ਪੀਸੀਆਰ ਵਗੈਰਾ ਦੀ ਡਿਊਟੀ ਲੱਗੀ ਹੁੰਦੀ ਪੀਸੀਆਰ ਦੀ ਡਿਊਟੀ ਹੁੰਦੀ ਹੈ ਸ਼ਹਿਰ ਚ ਦੂਜੇ ਪਾਸੇ ਰਾਉਂਡ ਮਾਰਨ ਗਏ ਸੀ ਬਕਾਇਦਾ ਇਹਨਾਂ ਦੇ ਕੋਲ ਇੱਕ ਚੌਂਕੀਦਾਰ ਵੀ ਰੱਖਿਆ ਹੋਇਆ ਹੈ ਚੌਂਕੀਦਾਰ ਨੇ ਉਹ ਜਾਂਦੇ ਦੇਖ ਲਏ ਨੇ ਤੇ ਚੌਂਕੀਦਾਰ ਦੀ ਅਸੀਂ ਮਦਦ ਲੈਨੇ ਆ ਤੇ ਜੋ ਫਾਲੋਅ ਅਪ ਕਰਦੇ ਆ ਜਿਹੜਾ ਚੌਂਕੀਦਾਰ ਕਹਿੰਦਾ ਪੀਸੀਆਰ ਨੂੰ ਕਿਹਾ ਸੀਗਾ ਉਹ ਆਈ ਸੀ ਉਸ ਤੋਂ ਬਾਅਦ ਕੀ ਆਊਟਪੁੱਟ ਕੀਤੀ ਸਰ ਕੋਈ ਪਤਾ ਲੱਗਾ ਪੀਸੀਆਰ ਆਈ ਸੀ ਕੀ ਜੀ ਪੀਸੀਆਰ ਨੂੰ ਨਹੀਂ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਇਨਫੋਰਮ ਕਰਤਾ ਤੇ ਹੁਣ ਅਸੀਂ ਅਗਲੀ ਕਾਰਵਾਈ ਕਰਦੇ ਹਾਂ ਬੂਲਾ ਪਾਰਕ ਦੇ ਵਿੱਚ ਸ਼ਰੇਆਮ ਸਰ ਦਾਰੂ ਪੀਂਦੇ ਨੇ ਗੱਡੀਆਂ ਦੇ ਵਿੱਚ ਬੈਠ ਕੇ ਹੋ ਰਹੇ ਜੇ ਕੋਈ ਦਾਰੂ ਪੀਂਦਾ ਜੀ ਉਹਦੇ ਖਿਲਾਫ ਉਮੀਦੀ ਬੰਦੀ ਕਾਰਵਾਈ ਕੀਤੀ ਜਾਂਦੀ ਹੈ ਜੀ ਨਹੀਂ ਕੀਤੀ ਨਹੀਂ ਜਾਂਦੀ ਸਰ ਰੋਜ਼ ਫੜ ਕੇ ਪੀਂਦੇ ਨੇ ਜੀ ਜਿਹੜਾ ਵੀ ਪੀਂਦਾ ਜੀ ਜੇ ਦੀ ਸਾਡੇ ਕੋਲੇ ਸ਼ਿਕਾਇਤ ਆਉਂਦੀ ਜੀ ਉਹਦੇ ਖਿਲਾਫ ਬੰਦੀ ਕਾਰਵਾਈ ਕੀਤੀ ਜਾਂਦੀ ਸਾਡੇ ਕੋਲ ਥਾਣੇ ਰਾਤ ਵੀ ਕੁਝ ਨੌਜਵਾਨ ਪੀ ਰਹੇ ਸੀ ਦਾਰੂ ਉਹਨਾਂ ਨੂੰ ਅਸੀਂ ਬੰਦੀ ਪਾਈ ਹੈ ਜੀ ਉਹਨਾਂ ਦੀ ਥਾਣੇ